ਜਿੱਥੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਪੜ੍ਹ ਲਿਖ ਕੇ ਇੱਕ ਚੰਗਾ ਮੁਕਾਮ ਹਾਸਲ ਕਰਨਾ ਚਾਹੀਦਾ, ਪਰ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਨੌਜਵਾਨ ਪੀੜ੍ਹੀ ਗਲਤ ਰਾਹਾਂ ਦੇ ਉੱਤੇ ਪੈਂਦੀ ਨਜ਼ਰ ਆ ਰਹੀ ਹੈ। ਜਿੱਥੇ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਗਈ ਹੈ, ਚਾਹੇ ਉਸ ਦੇ ਵਿੱਚ ਮੁੰਡੇ ਹੋਣ ਜਾਂ ਫਿਰ ਕੁੜੀਆਂ ਹੋਣ, ਬਰਾਬਰ ਦੇਖਿਆ ਜਾ ਰਿਹਾ ਕਿ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਕੇ ਉਹਨਾਂ ਨੇ ਆਪਣੀ ਜਿਹੜੀ ਕਿ ਜਵਾਨੀ ਬਰਬਾਦ ਕਰ ਲਈ ਹੈ ਤੇ ਜਿਹੜੀ ਬਚੀ ਖੁਚੀ ਜਵਾਨੀ ਆ ਉਹ ਹੋਰ ਕੰਮਾਂ ਦੇ ਵਿੱਚ ਪੈ ਗਈ। ਕੋਈ ਲੁੱਟਾਂ ਖੋਹਾਂ ਕਰ ਰਿਹਾ, ਕੋਈ ਚੋਰੀ ਵਰਗੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਜਾਂ ਫਿਰ ਉਹਨਾਂ ਦੇ ਵੱਲੋਂ ਪਖੰਡਵਾਦ ਦੇ ਵਿੱਚ ਪੈਰ ਧਰ ਲਿਆ ਗਿਆ। ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਕਿ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਚਾਰੇ ਪਾਸੇ ਜਿਹੜਾ ਕਿ ਪਖੰਡਵਾਦ ਦਾ ਬੋਲਬਾਲਾ, ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਛੋਟੀ ਜਿਹੀ ਉਮਰ ਦੀ ਜਿਹੜੀ ਕੁੜੀ ਆ, ਨੌਜਵਾਨ ਕੁੜੀ ਆ, ਤੇ ਇਹ ਵੀ ਜਿਹੜੀ ਕਿ ਪਖੰਡਵਾਦ ਦੇ ਵਿੱਚ ਫਸ ਗਈ ਹੈ ਤੇ ਇਸ ਦੇ ਵੱਲੋਂ ਵੀ ਜਿਹੜੀ ਕਿ ਚੌਂਕੀਆਂ ਤੇ ਲੋਕਾਂ ਨੂੰ ਪੁੱਛਾਂ ਦਿੱਤੀ ਜਾਂਦੀ ਆ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਦੇ ਵੱਲੋਂ ਢੋਲਕੀ ਚਿਮਟਿਆਂ ਦੇ ਉੱਤੇ ਆਪਣਾ ਜਿਹੜਾ ਕਿ ਸਿਰ ਘੁਮਾਇਆ ਜਾ ਰਿਹਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਦੇਖ ਕੇ ਇਹ ਦੱਸਿਆ ਜਾਂਦਾ ਹੈ ਕਿ ਸਾਡੇ ਵਿੱਚ ਕੋਈ ਮਾਤਾ ਜਾਂ ਕੋਈ ਦੇਵੀ ਦੇਵਤਾ ਆ ਗਿਆ ਤੇ ਅਸੀਂ ਹੁਣ ਲੋਕਾਂ ਦੇ ਇਲਾਜ ਕਰਾਂਗੇ। ਇਸ ਤਰੀਕੇ ਦੇ ਨਾਲ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਵੀ ਹੁਣ ਪਖੰਡਵਾਦ ਦੇ ਵਿੱਚ ਫਸ ਚੁੱਕੀ ਹੈ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ, ਕਿਉਂਕਿ ਪਖੰਡਵਾਦ ਇਸ ਕਦਰ ਫੈਲ ਚੁੱਕਿਆ। ਇਕੱਲੇ ਸਾਡੇ ਇੱਧਰ ਪੰਜਾਬ ਦੀ ਗੱਲ ਨਾ ਕਰੀਏ, ਚਾਰੇ ਪਾਸੇ ਪਖੰਡਵਾਦ ਦਾ ਜਿਹੜਾ ਕਿ ਬੋਲਬਾਲਾ ਨਜ਼ਰ ਆ ਰਿਹਾ। ਲੋਕਾਂ ਦੇ ਵੱਲੋਂ ਆਪਣੇ ਅਕਾਊਂਟ ਤੱਕ ਬਣਾ ਲਏ, ਸੋਸ਼ਲ ਮੀਡੀਆ ਦੇ ਉੱਤੇ ਰੀਲਾਂ ਪਾਈਆਂ ਜਾ ਰਹੀਆਂ ਤਾਂ ਕਿ ਉਹਨਾਂ ਦੇ ਡੇਰਿਆਂ ਤੱਕ ਪਹੁੰਚਣ ਦੇ ਵਿੱਚ ਲੋਕਾਂ ਨੂੰ ਜਿਹੜਾ ਕਿ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਉੱਤੇ ਨੰਬਰ, ਉਹ ਆਪਣਾ ਐਡਰੈਸ ਸਭ ਕੁਝ ਦਿੱਤਾ ਜਾ ਰਿਹਾ। ਸਿਰਫ ਕਿਉਂ? ਲੋਕਾਂ ਨੂੰ ਆਪਣੇ ਪਿੱਛੇ ਲਾਉਣ ਦੇ ਵਾਸਤੇ ਹਰ ਇੱਕ ਤਰ੍ਹਾਂ ਦੇ ਹੱਥਕੰਡੇ ਜਿਹੜੇ ਕਿ ਅਪਣਾਏ ਜਾ ਰਹੇ ਨੇ। ਪਰ ਚਿੰਤਾ ਦਾ ਵਿਸ਼ਾ ਇਹ ਬਣ ਗਿਆ ਕਿ ਨੌਜਵਾਨ ਪੀੜ੍ਹੀ ਵੀ ਹੁਣ ਇਸ ਰਾਹ ਦੇ ਉੱਤੇ ਤੁਰ ਪਈ ਹੈ। ਬੇਰੁਜ਼ਗਾਰੀ ਇਸ ਦਾ ਕਾਰਨ ਮੰਨੀਏ ਜਾਂ ਫਿਰ ਜੋ ਉਹ ਦੇਖਦੇ ਨੇ ਉਸ ਨੂੰ ਦੇਖ ਕੇ ਲੋਕ ਇੱਧਰ ਵੱਲ ਜਾ ਰਹੇ ਨੇ ਕਿ ਇੱਥੇ ਨਾ ਡਿਗਰੀ ਦੀ ਲੋੜ ਆ, ਨਾ ਪੜ੍ਹਾਈ ਦੀ ਲੋੜ ਆ, ਬਸ ਥੋੜ੍ਹਾ ਜਿਹਾ ਸਿਰ ਘੁਮਾਉਣਾ ਆਉਣਾ ਚਾਹੀਦਾ ਤੇ ਬਾਕੀ ਥੋੜ੍ਹਾ ਜਿਹਾ ਡਰਾਮਾ ਜਿਹਾ ਸਿੱਖ ਲਓ, ਉਸ ਤੋਂ ਬਾਅਦ ਚੰਗੇ ਲੋਕਾਂ ਕੋਲੋਂ ਜਿਹੜੀ ਕਿ ਚੰਗੀ ਜਿਹੜੀ ਕਮਾਈ ਹੋ ਸਕਦੀ ਹੈ। ਤਾਂ ਇਸ ਤਰੀਕੇ ਦਾ ਕਹਿ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ, ਮੁੰਡੇ ਕੁੜੀਆਂ ਜਿਹੜੇ ਕਿ ਹੁਣ ਉਹ ਵੀ ਪਖੰਡਵਾਦ ਦੇ ਵਿੱਚ ਫਸ ਕੇ ਉਹਨਾਂ ਨੇ ਡੇਰੇ ਖੋਲ੍ਹਣੇ ਸ਼ੁਰੂ ਕਰ ਦਿੱਤੇ ਤੇ ਹੁਣ ਉਹਨਾਂ ਦੇ ਡੇਰਿਆਂ ਦੇ ਵਿੱਚ ਭਰਮਾਰ ਲੱਗਣੀ ਸ਼ੁਰੂ ਹੋ ਜਾਊਗੀ। ਜਿਹੜੀ ਉਮਰ ਦੇ ਵਿੱਚ ਇਹਨਾਂ ਨੂੰ ਪੜ੍ਹਾਈਆਂ ਹਾਸਲ ਕਰਕੇ ਨੌਕਰੀਆਂ ਵੱਲ ਧਿਆਨ ਦੇਣਾ ਚਾਹੀਦਾ ਹੈ, ਦੂਜੇ ਪਾਸੇ ਹੁਣ ਇਹ ਵੀ ਪਖੰਡਵਾਦ ਦੇ ਵਿੱਚ ਫਸ ਚੁੱਕੇ ਨੇ ਤੇ ਇਹਨਾਂ ਦੇ ਵੱਲੋਂ ਹੁਣ ਇਸ ਤਰੀਕੇ ਦੇ ਜਿਹੜੇ ਕਿ ਹਾਲਾਤ ਬਣ ਗਏ ਨੇ ਕਿ ਇਹਨਾਂ ਦੇ ਵੱਲੋਂ ਹੁਣ ਪੁੱਛਾਂ ਚੌਂਕੀਆਂ ਦੇ ਲਾਈਆਂ ਜਾ ਰਹੀਆਂ ਨੇ। ਤਾਂ ਵੀਡੀਓ ਦੇ ਉੱਤੇ ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਕੁੜੀ ਦੀ ਉਮਰ ਕਿੰਨੀ ਕੁ ਹੋਣੀ ਹੈ, ਮਹਿਜ਼ ਵੀਹ ਪੱਚੀ ਸਾਲ ਦੀ ਹੋਣੀ ਹੈ। ਚਲੋ ਤੀਹ ਤੱਕ ਵੀ ਆਪਾਂ ਜੇ ਲਾ ਲਈਏ ਤਾਂ ਇਹ ਉਮਰ ਕਿਹੜੀ ਉਮਰ ਹੁੰਦੀ ਹੈ। ਪਰ ਅੱਜ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਹੁਣ ਕਿਹੜੇ ਰਾਹਾਂ ਦੇ ਉੱਤੇ ਤੁਰ ਗਏ ਨੇ, ਕਿਹੜੇ ਕਿਹੜੇ ਜਗ੍ਹਾ ਤੋਂ ਨੌਜਵਾਨ ਪੀੜ੍ਹੀ ਨੂੰ ਬਚਾਇਆ ਜਾਵੇਗਾ। ਨਸ਼ੇ ਦੀ ਧਾਸ, ਨਸ਼ੇ ਦੀ ਦਲਦਲ ਵਿੱਚ ਧੱਸ ਕੇ ਤਾਂ ਉਹਨਾਂ ਨੇ ਆਪਣੀ ਜਵਾਨੀ ਬਰਬਾਦ ਕੀਤੀ ਹੀ ਹੈ ਤੇ ਹੁਣ ਦੂਜੇ ਪਾਸੇ ਦੇਖਿਆ ਜਾ ਰਿਹਾ ਕਿ ਹੁਣ ਆਹ ਪਖੰਡਵਾਦ ਦਾ ਵੀ ਉਹਨਾਂ ਨੇ ਪੱਲਾ ਫੜ ਲਿਆ, ਜੋ ਕਿ ਇੱਕ ਚਿੰਤਾ ਦਾ ਵਿਸ਼ਾ ਜ਼ਰੂਰ ਆ। ਬਾਕੀ ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। ਪਖੰਡਵਾਦ ਦੇ ਜਿੰਨੇ ਵੀ ਵੀਡੀਓਜ਼ ਤੁਹਾਨੂੰ ਦਿਖਾਉਂਦੇ ਆ, ਪਖੰਡਵਾਦ ਦੀਆਂ ਵੀਡੀਓ ਦਿਖਾਉਣ ਦਾ ਮਕਸਦ ਇਹ ਹੁੰਦਾ ਤਾਂ ਕਿ ਲੋਕਾਂ ਨੂੰ ਸੁਚੇਤ ਕੀਤਾ ਜਾਵੇ ਕਿ ਕਿਵੇਂ ਅਜਿਹੇ ਲੋਕ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਤੁਹਾਨੂੰ ਆ ਜਿਹੜਾ ਕਿ ਪਖੰਡਵਾਦ ਦੇ ਵਿੱਚ ਫਸਾ ਲੈਂਦੇ ਨੇ। ਇਹਨਾਂ ਕੋਲ ਕੁਝ ਵੀ ਨਹੀਂ ਹੁੰਦਾ, ਤਾਂ ਜਿੰਨਾ ਜਲਦੀ ਤੁਸੀਂ ਇਹਨਾਂ ਲੋਕਾਂ ਤੋਂ ਬਚੋਗੇ ਤੁਹਾਡਾ ਫਾਇਦਾ ਹੋ ਗਿਆ। ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।